ਵਾਹਿਗੁਰੂ ਜੀ ਕੀ ਫਤਿਹ ਹੋ ਸਕੇ ਗੱਲ ਮਾਰਦੇ ਆ। ਉਹ ਇਹ ਅੱਜ ਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਬਜਟ ਦਾ ਵਿਲਾਸ ਬੜੀ ਸ਼ਾਂਤੀਪੂਰਵਕ ਤੇ ਬੜੇ ਸਹਿਜ ਦੇ ਨਾਲ ਪਾਸ ਹੋਇਆ। ਮੈਂ ਕਹਿ ਸਕਦਾ ਕਿ ਲੰਬੇ ਆਰਸੇ ਤੋਂ ਬਾਅਦ ਪੂਰੀ ਤੀਬਰਤਾ ਦੇ ਨਾਲ ਪੂਰੇ ਸਬਰ ਸੰਤੋਖ ਦੇ ਨਾਲ ਸਾਰੇ ਮੈਂਬਰ ਸਹਿਬਾਨਾਂ ਨੇ ਬਹੁਤ ਵੱਡਾ ਸਹਿਯੋਗ ਕਰਕੇ ਸਰਬਸੰਮਤੀ ਨਾਲ ਇਹ ਜਿਹੜਾ ਅੱਜ ਦਾ ਬਜਟ 12 ਅਰਬ 60 ਕਰੋੜ 97 ਲੱਖ 38000 ਰੁਪਏ ਦਾ ਉਹ ਸਰਬਸੰਮਤੀ ਦੇ ਨਾਲ ਪਾਸ ਹੋਇਆ। ਔਰ ਮੈਂ ਤੁਹਾਡੇ মিডিਏ ਰਾਹੀਂ ਇਹ ਵੀ ਕਹਿਣਾ ਚਾਹਨਾ ਕਿ 2023-24 ਤੇ 2024-25 ਇਹਦੇ ਵਿੱਚ ਲਗਭਗ 350 ਕਰੋੜ ਰੁਪਇਆ ਇਸ ਬਜਟ ਦੇ ਵਿੱਚ ਜਿਹੜਾ ਹੈ ਉਹ ਵਾਧਾ ਦਰਜ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਆਮਦਨ ਹੋਰ ਡੰਗ ਦੀ ਨਹੀਂ ਕੇਵਲ ਤਾਂ ਕੇਵਲ ਸਭ ਤੋਂ ਵੱਡੀ ਆਮਦਨ ਇਹਦੀ ਗੋਲਕਾਂ ਦੀ। ਜਾਂ ਇਹਦੇ ਕੋਲ ਜਿਹੜੀਆਂ ਜਾਇਦਾਦਾਂ ਐਗਰੀਕਲਚਰ ਲੈਂਡ ਆ ਦੁਕਾਨਾਂ ਆ ਜਾਂ ਇਹਨਾਂ ਕੋਲ ਬੈਂਕਾਂ ਦੇ ਵਿੱਚ ਪਈਆਂ ਐਫ ਡੀ ਆਰ ਉਹ ਆਮਦਨ ਹੁੰਦੀ ਸਹੀ ਇਹਦੀ। ਪਰ ਫੇਰ ਵੀ ਇਹਦੀ ਜਿਹੜੀ ਐਤਕੀ ਉਹ ਬੰਡ ਕੀਤੀ ਗਈ ਆ ਉਹ ਬੜੇ ਸੁਸਰੇ ਢੰਗ ਦੇ ਨਾਲ ਉਹ ਸਾਰੀ ਕੀਤੀ ਗਈ ਆ ਔਰ ਉਹਦੇ ਵਿੱਚ ਜਿਹੜਾ ਵੱਡਾ ਖਰਚ ਜਿਹੜਾ ਸਭ ਤੋਂ ਵੱਡਾ ਖਰਚ ਤਨਖਾਹਾਂ ਦਾ ਇਹ ਤਨਖਾਹਾਂ ਲਈ ਇਹਦੇ ਵਿੱਚ 5 ਅਰਬ 33 ਕਰੋੜ 17227 ਰੁਪਏ ਰੱਖੇ ਗਏ ਕਿਉਂਕਿ ਸਾਰਾ ਕੰਬਾਈਨਡ ਆ ਸਾਡੇ ਐਜੂਕੇਸ਼ਨ ਅਦਾਰਿਆਂ ਦਾ ਵੀ ਤੇ ਸਾਡੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਵੀ ਇਹ ਤੋਂ ਇਲਾਵਾ ਪੰਥ ਕਾਰਜਾਂ ਲਈ ਇਸ ਵਾਰ 7 ਕਰੋੜ 16 ਲੱਖ 73000 ਰੁਪਏ ਰੱਖੇ ਗਏ ਆ ਜਿਹੜੇ ਵੱਖ-ਵੱਖ ਕਾਰਜ ਆ ਲੋਕ ਭਲਾਈ ਦੇ ਕਾਰਜ ਗਰੀਬ ਬਿਮਾਰਾਂ ਤੇ ਲੋੜਵੰਦਾ ਲਈ ਫਾਇਦਾ ਲਈ ਇਹਦੇ ਵਿੱਚ 6 ਕਰੋੜ 88 ਲੱਖ ਰੁਪਏ ਜਿਹੜੇ ਉਹ ਰੱਖੇ ਗਏ ਆ ਮੁਫਤ ਵਿਦਿਆ ਮੁਫਤ ਵਿਦਿਆ ਕਹਿਣ ਤੋਂ ਭਾਵ ਕਿ ਜਿਹਦੇ ਵਿੱਚ ਸਾਡੇ ਦੋ ادارے ਇੱਕ ਮਾਤਾ ਸਾਹਿਬ ਕੋਰ ਜੀ ਖਾਲਸਾ ਗਰਲ ਸਕੂਲ ਉਸੇ ਤਰਜ਼ ਤੇ ਸਾਡੇ ਨਾਲ ਆਪਣੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਔਰ ਉਹ ਤੋਂ ਇਲਾਵਾ ਅਮਰਧਾਰੀ ਬੱਚਿਆਂ ਦਾ ਤੇ ਦੂਸਰੇ ਜਿਹੜੇ ਆਪਾਂ ਸਕਾਲਰਸ਼ਿਪ ਦਿੰਦੇ ਉਹਨਾਂ ਲਈ 7 ਕਰੋੜ 20 ਲੱਖ ਰੁਪਏ ਰੱਖੇ ਆ ਮੇਰਾ خیال ਹੁਣ ਦੇ ਸਾਰੇ ਬਜਟਾਂ ਦੇ ਵਿੱਚੋਂ ਇਹ ਵੱਡਾ ਬਜਟ ਆ ਵਿਦਿਕ ਸੰਸਥਾਾਂਾਂ ਲਈ ਜਿਹੜੇ ਆ ਉਹ ਤਕਰੀਬਨ ਜਿਹੜੇ ਲੰਮ ਸਮ ਜਿਹੜੇ ਆ ਉਹ 67 ਕਰੋੜ 60 ਲੱਖ ਰੁਪਏ ਰੱਖੇ ਆ ਇਹਦੇ ਵਿੱਚ ਕਿਉਂਕਿ ਸਾਡਾ ਜਿਹੜਾ ਵਿੱਦਿਆ ਦਾ ਫੰਡ ਅਸੀਂ ਐਸੇ ਹੀ ਰੱਖਿਆ ਜਿਹੜਾ ਗੁਰਦੁਆਰਾ ਸਹਿਬਾਨ ਤੋਂ 44 ਕਰੋੜ ਔਰ ਵਿਦਿਅਕ ਧਾਰਿਆਂ ਦੇ ਇਨਫਰਾਸਟ੍ਰਕਚਰ ਤੇ ਨਵੀਨੀ ਕਰਨ ਲਈ 2 ਕਰੋੜ ਰੁਪਏ ਵਿਦਿਅਕ ਧਾਰਿਆਂ ਦੀ ਇਮਾਰਤ ਰੰਗ ਰੋਗਣ ਲਈ 2 ਕਰੋੜ ਰੁਪਏ ਨਵੀਆਂ ਇਮਾਰਤਾਂ ਦਾ ਨਵੀਨੀਕਰਨ ਕਰਨ ਲਈ 1 ਕਰੋੜ 60 ਲੱਖ ਰੁਪਏ ਮੇਰੀ ਪੀਰੀ ਐਨਸੀ ਚੂਠ ਮਾਛਾਵਾਦ ਮਰਕੰਡਾ 8 ਕਰੋੜ ਰੁਪਏ ਤੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਲਈ 8 ਕਰੋੜ ਰੁਪਏ ਸਹਿਤਾ ਮਾਰਤਾ ਤੇ ਰੰਗ ਰੋਗਨਾਥ 5 ਕਰੋੜ ਰੁਪਏ ਸੋ ਇਹ ਵੱਡਾ ਖਰਚ ਸੀ ਜਿਹੜਾ 67 ਕਰੋੜ ਰੁਪਇਆ ਸਾਡਾ ਜਿਹੜਾ ਆ ਉਹ ਉਹ ਐਜੂਕੇਸ਼ਨ ਤੇ ਰੱਖਿਆ ਗਿਆ ਇਸੇ ਤਰਜ਼ ਤੇ ਜਿਹੜਾ ਸਾਡਾ ਧਰਮ ਪ੍ਰਚਾਰ ਦਾ ਆ ਉਹ ਵੀ ਵੱਡਾ ਬਜਟ ਆ ਉਹਦੇ ਲਈ ਵੀ ਐਸੇ ਹੀ ਬੜਾ ਵੱਡਾ ਬਜਟ ਰੱਖਿਆ ਗਿਆ ਕਿਉਂਕਿ ਉਹਦਾ ਕਾਰਨ ਇਹ ਆ ਕਿ ਉਹਦੇ ਵਿੱਚ ਤਕਰੀਬਨ ਸਾਡਾ 8 ਆਰਬਰ ਰੁਪਿਆ ਜਿਹੜਾ ਆ 100 ਕਰੋੜ ਰੁਪਿਆ ਉਹ ਧਰਮ ਪ੍ਰਚਾਰ ਲਈ ਜਿਹੜਾ ਰੱਖਿਆ ਗਿਆ ਸੋ ਗੁਰੂ ਸਾਹਿਬ ਕਿਰਪਾ ਕਰਨ ਉਹ ਤੋਂ ਇਲਾਵਾ ਇੱਕ ਕੈਥ ਕੀ ਫੈਸਲਾ ਇਹ ਵੀ ਕੀਤਾ ਗਿਆ ਕਿ ਜਿਹੜੀ ਸਾਡੇ ਨਿਸ਼ਚੇ ਅਕੈਡਮੀ ਆਈਐਸਆਈਪੀਐਸ ਲਈ ਚੱਲ ਰਹੀ ਆ ਉਹਦਾ ਸਾਲ ਅਪ੍ਰੈਲ ਚ ਪੂਰਾ ਹੋ ਗਿਆ ਉਹਦੇ ਨਾਲ ਪੰਥ ਰਤਨ ਜਹਦਾਰ ਗੁਰਚਾਨ ਸਿੰਘ ਟੋੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਉਹ ਅਸੀਂ ਆਈ ਪੀਸੀ ਆ ਜੁਡੀਸ਼ਰੀ ਲਈ ਤੇ ਐਡਜਕਟਿਵ ਲਈ ਉਹ ਜਿਹੜੇ ਬੱਚੇ ਐ ਕਿ ਪਹਿਲਾ ਸੈਸ਼ਨ ਜੁਲਾਈ ਦੇ ਵਿੱਚ ਸ਼ੁਰੂ ਕਰਾਂਗੇ ਉਹਦੇ ਲਈ ਵੀ ਧਰਮ ਪ੍ਰਚਾਰ ਦੇ ਵਿੱਚੋਂ ਦੋ ਸਕੀਮਾਂ ਜਿਹੜੀਆਂ ਉਹ ਧਰਮ ਪ੍ਰਚਾਰ ਤੋਂ ਚੱਲ ਰਹੀਆਂ ਸੋ ਉਹ ਤੋਂ ਇਲਾਵਾ ਅੱਜ ਜਿਹੜੇ ਸਭ ਤੋਂ ਇੰਪੋਰਟੈਂਟ ਸਾਡੇ ਮਤੇ ਆ ਉਹ ਉਹਨਾਂ ਤੋਂ ਇਲਾਵਾ ਸਾਡੇ ਇੱਕ ਸਤਾਬ ਦੀ ਜਿਹੜੀ ਬਹੁਤ ਅਹਿਮ ਆ ਜਿਹੜੀ ਸਿੱਖ ਪੰਥ ਲਈ ਅਹਿਮ ਆ ਉਹ ਇਸ ਕਰਕੇ ਅਹਿਮ ਆ ਕੀ ਸੇਵਾ ਤੇ ਸਿਮਰਨ ਦੇ ਪਹੁੰਚ ਜੇਸ ਪਾਤਸ਼ਾਹ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਵਡਾਪੇ ਦੇ ਵਿੱਚ ਗੁਰਮੁਖਤਾ ਕਦੇ ਬੁੱਢੇ ਨਹੀਂ ਹੁੰਦੇ ਪਰ ਬਧੇਰੀ ਉਮਰ ਦੇ ਵਿੱਚ ਸੇਵਾ ਕੀਤੀ ਤੇ ਉਹਦੇ ਨਾਲ ਸਤਗੁਰਾਂ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤਿੰਨਾਂ ਸਤਗੁਰਾਂ ਦਾ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦੇਵਸ 450 ਸਾਲਾ ਉਹ ਗੋਇੰਦਵਾਲ ਦੀ ਪਵਿੱਤਰ ਧਰਤੀ ਤੇ ਸੈਪਟੰਬਰ ਦੇ ਮਹੀਨੇ ਦੇ ਵਿੱਚ ਅਸੀਂ ਤਰੀਕਾਂ ਤੇ ਰੱਖਿਆ ਉਹ ਮਨਾਇਆ ਜਾਊਗਾ ਪਰ ਉਸ ਤੋਂ ਪਹਿਲਾਂ ਆ ਜਿਹੜੀ ਹੁਣ ਵਿਸਾਖੀ ਆ ਉਸ ਵਿਸਾਖੀ ਤੇ ਤਿੰਨੋਂ ਹੀ ਸਿੰਘ ਸਹਿਬਾਨ ਇੱਥੇ ਇੱਕ ਅਮਰ ਸੰਚਾਰ ਕਰਵਾਇਆ ਜਾਊਗਾ ਜਿਹਦੀ ਸ਼ੁਰੂਆਤ ਸਤਾਵਦੀ ਦੀ ਕੀਤੀ ਜਾਊਗੀ ਜਿੱਥੇ ਉਹਦੇ ਨਾਲ ਆਪਾਂ ਬੌਲੀ ਸਾਹਿਬ ਦੀ ਵੀ ਕਿਉਂਕਿ ਪੱਥਰ ਖਰਾਬ ਆ ਉਹਦੀ ਵੀ ਜਿਹੜੇ ਆ ਨਵੇਂ ਤੌਰ ਤੇ ਕਾਰ ਸੇਵਾ ਬਾਬਾ ਭੂਰੀ ਵਾਲਿਆਂ ਨੇ ਸ਼ੁਰੂ ਕਰਨੀਆਂ ਤੇ ਲੰਗਰ ਦੀ ਜਿਹੜੀ ਆ ਉਹ ਵੀ ਆਪਣੇਕਾਰ ਸੇਵਾ ਸ਼ੁਰੂ ਹੋ ਜਾਣੀ ਆ ਤੇ ਉਹ ਤੋਂ ਇਲਾਵਾ ਇਹ ਉਹਦੀ ਸ਼ੁਰੂਆਤ ਉਸ ਦਿਨ ਕੀਰਤਨ ਦਰਬਾਰ ਤੇ 14 ਅਪ੍ਰੈਲ ਨੂੰ ਵੱਡਾ ਅਮਰ ਸੰਚਾਰ ਭਾਵੇਂ ਤਖਸਾਲੀ ਅਕਾਲ ਤਖਸਾਲ ਸਾਹਿਬ ਤੇ ਵੀ ਹੁੰਦਾ ਤਖਸਾਲੀ ਕੇਸਗੜ੍ਹ ਸਾਹਿਬ ਤੇ ਵੀ ਤਖਸਾਲੀ ਦਮਦਵਾ ਸਾਹਿਬ ਤੇ ਵੀ ਪਰ ਉਸ ਧਰਤੀ ਦੇ ਉੱਤੇ ਵੀ ਜਿਹੜਾ ਆ ਉਸ ਕੀਤਾ ਜਾਊਗਾ ਉਹ ਤੋਂ ਇਲਾਵਾ ਸਾਡੇ ਜਿਹੜੇ ਤਿੰਨ ਸਾਡੇ ਕੋਲੋਂ ਮੈਂਬਰ ਵਿਛੜ ਗਏ ਸੀ ਇਨਾ ਵਿੱਚ ਗਿਆਨੀ ਬਲਵੰਤ ਸਿੰਘ ਜੀ ਆਨੰਦਗੜ੍ਹ ਮੈਂਬਰ ਵੀ ਰਹੇ ਜਥੇਦਾਰ ਸੇ ਬੀਬੀ ਜਸਵੀਰ ਕੌਰ ਦੀ ਦਾਤੇਬਾਸ ਤੇ ਬੀਬੀ ਸਵਾਰਨ ਕੌਰ ਦੀ ਤੇੜਾ ਦੇ ਸਤਕਾਰਯੋਗ ਪਤੀ ਜੀ ਉਹ ਚੜ੍ਹਾਈ ਕਰ ਗਿਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਿਹੜਾ ਸਭ ਤੋਂ ਵੱਡਾ ਮੁੱਦਾ ਉਹ ਆ ਬੰਦੀ ਸਿੰਘਾਂ ਦਾ ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਬਾਣੀ ਦੀ ਜਿਹੜੀ ਫਾਂਸੀ ਆ ਉਹਨੂੰ ਤਬਦੀਲ ਕਰਨ ਭਾਈ ਗੁਰਦੀਪ ਸਿੰਘ ਦੀ ਖੈੜਾ ਔਰ ਉਹਦੇ ਨਾਲ ਭਾਈ ਦਵਿੰਦਰਪਾਲ ਸਿੰਘ ਦੀ ਭੋਲਰ ਉਹਨਾਂ ਨੂੰ ਰਿਹਾਈ ਕਰਨੀ ਉਹਨਾਂ ਦੀ ਤੇ ਉਹਨਾਂ ਦੀ ਸਜ਼ਾ ਮਾਫ ਕਰਨੀ ਉਹਨਾਂ ਤੋਂ ਇਲਾਵਾ ਭਾਈ ਹਵਾਰਾ ਜੀ ਜਗਤਾਰ ਸਿੰਘ ਜੀ ਹਵਾਰਾ ਭਾਈ ਪਰਮਜੀਤ ਸਿੰਘ ਦੀ ਪਿਉਰਾ ਔਰ ਸਰਦਾਰ ਜਗ ਭਾਈ ਜਗਤਾਰ ਸਿੰਘ ਦੀ ਤਾਰਾ ਇਹਨਾਂ ਨੂੰ ਵੀ ਰਿਹਾਈ ਲਈ ਅੱਜ ਦਾ ਜਿਹੜਾ ਇਹ ਮਤਾ ਪਾਇਆ ਗਿਆ ਨੌਰ ਕੇਂਦਰ ਸਰਕਾਰ ਨੂੰ ਇੱਕ ਸਿੱਧੇ ਤੌਰ ਤੇ ਤਾੜਨਾ ਵੀ ਕੀਤੀ ਗਈ ਕਿ ਛੇਤੀ ਅਕਾਲ ਤੱਕ ਸਭ ਸਿੱਖਰ ਦੀ ਸੁਪਰੀਮ ਬਾਡੀ ਆ ਇਹਦੇ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਜਿਹੜੀ ਬਾਰ-ਬਾਰ ਇਹਨਾਂ ਨੂੰ ਅਪਰੋਚ ਕਰਨ ਦੇ ਬਾਵਜੂਦ ਇਹਨਾਂ ਦਾ ਨਾਂ ਪੱਕੀ ਹੰਗਾਰਾ ਰਿਹਾ ਪਰ ਜੇ ਨਾਂ ਪੱਕੀ ਰਿਹਾ ਵੀ ਸ਼ੀਰੀ ਕਾਲ ਤੱਕ ਸਾਭ ਦੀ ਆਪਣੀ ਆਜ਼ਾਦ ਸਵਰੈਂਟੀ ਆ ਇਹ ਵੀ ਇਹਨਾਂ ਨੂੰ ਦੱਸਿਆ ਗਿਆ ਕਿ ਇਤਿਹਾਸ ਸਾਡਾ ਕਿਵੇਂ ਦਾ ਚੱਲ ਰਿਹਾ ਉਤੋਂ ਇਲਾਵਾ ਇਹ ਡੇਰਾ ਸਰਸਾ ਜਿਹੜਾ ਮੁਖੀ ਆ ਜਿਹਦੇ ਪੰਜਾਬ ਸਰਕਾਰ ਤੋਂ ਵੀ ਮੈਂ ਚਾਹੁੰਦਾ ਵੀ ਬਾਕੀ ਸੈਂਕਸ਼ਨ ਦੇਤੀ ਇਹ ਨਹੀਂ ਸੈਂਕਸ਼ਨ ਨਹੀਂ ਦੇ ਰਹਾ ਕਿਹੜੀ ਗੱਡੀ ਇਹ ਗੱਲ ਕਿੱਡਾ ਜਿਹੇ ਤਾਰ ਜਿਆ 2 ਸਾਲ ਦਾ ਉਵੇਂ ਪਿਆ ਸਰਕਾਰ ਉਹਦੇ ਤੇ ਚੁੱਪ ਬੈਠੀ ਆ ਤੇ ਹੁਣ ਤਾਂ ਜਿਹੜਾ ਸਾਡੇ ਉਹਨਾਂ ਦਾ ਪ੍ਰਦੀਪ ਕਲੇਰ ਆ ਉਹਨੇ 164 ਦੀ ਸਟੇਟਮੈਂਟ ਵੀ ਕੋਰਟ 'ਚ ਦੇ ਦਿੱਤੀ ਆ ਕਨਫੈਸ਼ਨ ਵੀ ਉਹਦਾ ਆ ਗਿਆ ਉਹਦੇ ਵਿੱਚ ਇਹ ਹਨੀਪ੍ਰੀਤ ਜਿਹੜੀ ਉਹਨਾਂ ਦੀ ਕਰਤਾ ਧਰਤਾ ਸੀ ਉਹਦਾ ਨਾਮ ਵੀ ਆ ਗਿਆ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਨਾ ਤੁਰੰਤ ਦੋਹਾਂ ਨੂੰ ਇਸ ਕੇਸ ਦੇ ਵਿੱਚ ਜਿਹੜਾ ਗ੍ਰਫਤਾਰ ਕੀਤਾ ਜਾਵੇ ਤੇ ਤੀਜਾ ਜਿਹੜਾ ਸਾਡੇ ਕਿਸਾਨ ਲੰਬੇ ਅਰਸੇ ਦੇ ਬੈਠੇ ਆ ਜਿਨ੍ਹਾਂ ਨੇ ਬਹਿਦੇ ਵੀ ਕੀਤੇ ਸੀ ਸਰਕਾਰਾਂ ਨੇ ਕਿ ਐਮਐਸਪੀ ਤਿੰਨ ਬਿੱਲ ਜਦੋਂ ਬਾਪ ਹੋਏ ਸੀ ਉਹ ਤੋਂ ਬਾਅਦ ਵਾਪਸ ਲੈਣ ਤੋਂ ਬਾਅਦ ਇਹਨੇ ਕਿਹਾ ਸੀ ਕਿ ਅਸੀਂ ਐਮਐਸਪੀ ਵੀ ਗੰਭੀਰਤਾ ਨਾਲ ਕਮੇਟੀ ਬਣਾਵਾਂਗੇ ਉਹ ਨਹੀਂ ਬਣਾਈ ਉਥੇ ਜਿੱਥੇ ਕੇਂਦਰ ਤੇ ਹਰਿਆਣਾ ਸਰਕਾਰ ਦੀ ਨਿਖੇਦੀ ਕੀਤੀ ਉਥੇ ਪੰਜਾਬ ਸਰਕਾਰ ਜਿਹੜੀ ਮੂਰ ਦਰਸ਼ਕ ਬਣ ਕੇ ਸੈਂਕੜੇ ਕਿਸਾਨਾਂ ਤੇ ਜ਼ੁਲਮ ਕਰਵਾਉਂਦੀ ਰਹੀ ਔਰ ਉਹ ਜਾਲੋ ਵਿੱਚ ਪੰਜਾਬ ਦੀ ਧਰਤੀ ਤੇ ਆ ਕੇ ਹੁੰਦਾ ਰਿਆ ਇੱਕ ਸ਼ੁਭਕਰਨ ਬਚਾਰਾ ਉਹ ਮਾ ਉਹਦੇ ਮੌਤ ਦੇ ਘਾਟ ਵੀ ਨਹੀਂ ਇਜ਼ਾਰ ਦਿੰਦਾ ਸੋ ਉਹਦੀ ਵੀ ਅਸੀਂ ਪੰਜਾਬ ਸਰਕਾਰ ਦੀ ਵੀ ਪੁਰਜ਼ੋਰ ਨਖੇਦੀ ਕਰਦੇ ਆ ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਹਮਜ਼ਾਰਦ ਕਹੌਣ ਦੇ ਬਾਵਜੂਦ ਪੰਜਾਬ ਦਾ ਬੜਾ ਵੱਡਾ ਨੁਕਸਾਨ ਕਰ ਰਹੇ ਆ ਉਹ ਤੋਂ ਇਲਾਵਾ ਸਾਡਾ ਅੱਜ ਦਾ ਅਜਲਾਸ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਹਜ਼ੂਰ ਸਾਹਿਬ ਤਕਸੇਦੀ ਪਟਨਾ ਸਾਹਿਬ ਦਿੱਲੀ ਕਮੇਟੀ ਜਾਂ ਹਰਿਆਣਾ ਕਮੇਟੀ ਤੇ ਇਹ ਅੱਜ ਮੰਗ ਕੀਤੀ ਸਾਰਿਆਂ ਨੇ ਕਿ ਇਹ ਸਿੱਖਾਂ ਦੀਆਂ ਸੰਸਥਾਵਾਂ ਆ ਇਹਨਾਂ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਅੱਜ ਚੱਲ ਰਹੀ ਆ ਉਹ ਬੇਲੋੜੀ ਕੀ ਆ ਕਿ ਜਿਹੜਾ 15 ਮੈਂਬਰੀ ਆਪਚਲ ਨਗਰ ਤਖਤ ਸ੍ਰੀ ਹਜੂਰ ਸਾਹਿਬ ਜੀ ਦਾ ਭਵੰਦ ਸੀ ਉਹ 15 ਦੇ ਵਿੱਚ ਚਾਰ ਮੈਂਬਰ ਐਸਜੀਪੀਸੀ ਜਾਂਦੇ ਸੀ ਐਮਪੀ ਹੁੰਦੇ ਸੀ ਪਰ ਇਹਨਾਂ ਦੀ 12 ਦੀ ਸਿੱਧੀ ਜਿਹੜੀ ਆ ਨਾਮਿਨੇਸ਼ਨ ਕਰਦੀ ਤੇ ਮੈਂ ਇਸ ਗੱਲੋਂ ਵੀ ਮਹਾਰਾਸ਼ਟਰੀ ਸਰਕਾਰ ਨੂੰ ਪੁੱਛਣਾ ਚਾਹੁੰਨਾ ਇੱਥੇ ਬਿਆਨ ਦਿੰਦਾ ਜੀ ਉਹਦੇ ਵਿੱਚ ਤਾਂ 12 ਸਿੱਕੇ ਚੋਣਨੇ ਤਾਂ ਜਿਹੜੇ ਪਹਿਲਾਂ ਉਹ ਵੀ ਤਾਂ ਸਿੱਕੇ ਆ ਉਹ ਕਿਹੜੇ ਮੁਸਲਮਾਨ ਨੇ ਸੋ ਇਹ ਦਖਲਅੰਦਾਜ਼ੀ ਆ ਬਹੁਤ ਸਿੱਧੀ ਇਦਾਂ ਦੀ ਤੇ ਉਹ ਤੋਂ ਇਲਾਵਾ ਜਿਹੜੀ ਹਰਿਆਣੇ ਦੇ ਵਿੱਚ ਅੱਜ ਵੀ ਛੇੜਛਾੜ ਜਾਰੀ ਆ ਉਹਦੇ ਉੱਤੇ ਵੀ ਅੱਜ ਦਾ ਜਿਹੜਾ ਸਾਡਾ اجلاس ਆ ਉਹ ਗੰਭੀਰਤਾ ਨਾਲ ਉਹਨਾਂ ਦੀ ਫੋੜ ਜੋੜ ਜਿਹੜੀ ਆ ਉਹ ਨਖੇਦੀ ਵੀ ਕਰਦਾ ਔਰ ਨਖੇਦੀ ਨਹੀਂ ਕਰਦਾ ਉਹਨਾਂ ਨੂੰ ਅਪੀਲ ਵੀ ਕੀਤੀ ਆ ਕਿ ਕਿਉਂਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਹਿੱਸਾ ਆ ਹਾਲੇ ਵੀ ਹਿੱਸਾ ਬਣਾਇਆ ਜਾ ਸਕਦਾ ਕਿਉਂਕਿ ਸੈਂਟਰਲ ਲੈਗਟਾ ਪਾਰਲੀਮੈਂਟ ਚ ਪਾਸ ਕਰਕੇ ਸਟੇਟ ਦੇ ਜਿਹੜੇ ਰਾਈਟ ਖਤਮ ਹੋ ਸਕਦੇ ਆ ਤੇ ਉਹ ਤੋਂ ਇਲਾਵਾ ਭਾਈ ਅਮਰਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਜਿਹੜੀ ਦੁਬਾਰਾ ਐਨਐਸਏ ਇੰਪੋਜ਼ ਕੀਤੀ ਆ ਉਹਦੇ ਵੀ ਅਸੀਂ ਮੰਗ ਕੀਤੀ ਆ ਕਿ ਕੋਈ ਬੰਦ ਨਹੀਂ ਕਿਉਂਕਿ ਜੇ ਕਿਸੇ ਦਾ ਕੋਈ ਨਵਾਂ ਫੈਸਲੇ ਐਨਐਸਏ ਪ੍ਰਮੋਕ ਹੁੰਦੀ ਆ ਖਤਮ ਹੁੰਦੀ ਆ ਤਾਂ ਉਸ ਤੋਂ ਬਾਅਦ ਫਿਰ ਉਹਦਾ ਕੋਈ ਨਵੇਂ ਜਿਹਦਾ ਚਾਰ ਸ਼ੀਟ ਕਹਦੇ ਨੇ ਨਵੇਂ ਚਾਰ ਦਿਲਾਈ ਜਾਂਦੇ ਆ ਪਰ ਉਹ ਪੁਰਾਣੀ ਦਰਜ ਦੇ ਉੱਤੇ ਇੱਕ ਸਾਹ ਵਿੱਚ ਹੋਰ ਵਾਅਦਾ ਕਰਦਾ ਤੇ ਮੈਂ ਸਮਝਦਾ ਪੰਜਾਬ ਦੇ ਵਿੱਚ ਹਾਈ ਸਕਿਉਰਿਟੀ ਜੇਲ੍ਹ ਬਹੁਤ ਆ ਤੇ ਉੱਥੇ ਉਹਨਾਂ ਨੂੰ ਤਬਦੀਲ ਕਰ ਦੇਣਾ ਚਾਹੀਦਾ ਉਸ ਕਰਕੇ ਇਹ ਵੀ ਆ ਸਾਡਾ ਸੀ ਤੇ ਇੱਕ ਜਿਹੜੀ ਸਾਡੀ ਮਰੀਮ ਨਵਾਜ਼ ਮੁੱਖ ਮੰਤਰੀ ਬਣੀ ਲੈਂਦੇ ਪੰਜਾਬ ਦੀ ਉਹਨੇ ਕਮਾਲ ਕਰਦੀ ਅਸੀਂ ਉਹਨੂੰ ਐਪਰੀਸ਼ੀਏਸ਼ਨ ਵੀ ਕਰਦੇ ਆ ਉਹਨੇ ਪੰਜਾਬੀ ਭਾਸ਼ਾ ਜਿਹੜੀ ਉੱਥੇ ਲਾਗੂ ਕੀਤੀ ਆ ਉਹਦੀ ਪੋਰ ਸ਼ੋਭਾ ਜਨਾਂ ਦੇ ਵਿੱਚ ਜਿਹੜੀ ਆ ਉਹਦਾ ਦੀ ਉਹਨਾਂ ਦੀ ਪ੍ਰਸ਼ੰਸਾ ਕੀਤੀ ਗਈ ਤੇ ਨਾਲ ਉਹਨਾਂ ਕੋਲੋਂ ਇਹ ਵੀ ਮਾਂਗ ਕੀਤੀ ਆ ਕਿ ਜਿਹੜੀਆਂ ਸਾਡੀਆਂ ਉਥੇ ਮਹਾਨ ਸੰਸਥਾਵਾਂ ਗੁਰੂ ਸਹਿਬਾਨਾਂ ਦੀਆਂ ਗੁਰੂ ਸਹਿਬਾਨਾਂ ਦੇ ਨਾਲ ਸੰਬੰਧਤ ਆ ਉਹਨਾਂ ਦੀ ਦੇਖਭਾਲ ਉਹ ਸਿੱਖਾਂ ਦੇ ਸਬੰਧਤ ਕੀਤੀ ਜਾਵੇ ਤਾਂ ਕਿ ਗੁਰਮਤ ਜਿਹੜੀ ਆ ਉਥੇ ਲਾਗੂ ਕੀਤੀ ਜਾ ਸਕੇ ਉਹ ਤੋਂ ਇਲਾਵਾ ਸਾਡੇ ਇਤਿਹਾਸਿਕ ਸਥਾਨ ਗਿਆਨ ਗੋਦੜੀ ਡਾਂਗਮਾਰ ਬਾਬਲੀ ਮੱਠ ਮੱਗੂ ਮੱਠ ਜੰਗਨਾਥਪੁਰੀ ਪੰਜਾਬੀ ਮੱਠ ਤੇ ਗੁਰਦੁਆਰਾ ਤਪੋਸਥਾਨ ਮਾਰਨ ਚਲ ਪ੍ਰਦੇਸ਼ ਦੇ ਵਿੱਚ ਜਿਹੜੇ ਸਾਡੇ ਧਾਰਮਿਕ ਸਥਾਨ ਗੁਰੂ ਸਹਿਬਾਨਾ ਦੇ ਸਥਾਨ ਨੇ ਉਹਨੂੰ ਸੈਂਟਰ ਸਰਕਾਰ ਨੂੰ ਵੀ ਤੇ ਬਾਕੀ ਦੀਆਂ ਸਰਕਾਰਾਂ ਤੋਂ ਵੀ ਮੰਗ ਕੀਤੀ ਆ ਕਿ ਸੁਰੱਖਿਤ ਜਿਹੜੇ ਆ ਉਹ ਸਾਡੇ ਸਪੋਰਟ ਕੀਤੇ ਜਾਣ ਕਿਉਂਕਿ ਉੱਥੇ ਬੇਲੋੜੀ ਦਕਲਦਾਰੀ ਕਰਕੇ ਕਿਸੇ ਦੀ ਬਿਲਡਿੰਗ ਢਾਹਤੀ ਕਿਸੇ ਨੂੰ ਹੋਰ ਨੁਕਸਾਨ ਪਹੁੰਚਾਇਆ ਸੋ ਇਹ ਸਾਰੀਆਂ ਅੱਜ ਦੀਆਂ ਮੇਨ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ ਮੰਗਾਂ ਸੀ ਜਿਹੜੀਆਂ ਅੱਜ ਤੇ ਉਹ ਤੋਂ ਇਲਾਵਾ ਜਿਹੜੇ ਸੰਤਾਂ ਦਾ ਵਿਸ਼ਾ ਬਣਿਆ ਉਹ ਆ ਕੇ ਗੁਰੂ ਸਾਹਿਬ ਜੀ ਨੇ ਸਿੱਖ ਨੂੰ ਜੀਵਨ ਜਿਉਣ ਲਈ ਇੱਕ ਜਾਂਚ ਦੱਸੀ ਸੀ ਉਹ ਜਾਂਚ ਬੜੀ ਸਰਲ ਸੀ ਸਾਦਾ ਖਾਣਾ ਸਾਦਾ ਪਹਿਨਣਾ ਸਾਦਾ ਸੌਣਾ ਸਾਦਾ ਤੇ ਭਗਤੀ ਚ ਲੀਨ ਰਹਿਣਾ ਅੱਜ ਇਹ ਪੰਜਾਬ ਜਿਹੜਾ ਆ ਇਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕ ਹੋ ਰਿਹਾ ਅੱਜ ਨਸ਼ੇ ਏਡੇ ਪੱਦਰ ਦੇ ਉੱਤੇ ਆਪਣੇ ਲੋਕਾਂ ਦੇ ਵਿੱਚ ਗਰਸੇ ਗਏ ਆ ਕਿ ਆ ਪਿੱਛੇ ਦਾ ਦੇਖਿਆ ਬਈ ਲੋਕਾਂ ਨੇ ਆਪਣੇ ਬੂਟੇ ਵੀ ਲਾ ਲਏ ਆ ਸੋ ਇਹ ਵੀ ਮੰਗ ਕੀਤੀ ਆ ਕਿ ਪੰਜਾਬ ਸਰਕਾਰ ਫੋਕੇ ਵਾਦੇ ਨਾ ਕਰੇ ਹੋਕੇ ਵਾਦੇ ਕਰਕੇ ਤੇ ਉਹ ਫੇ ਵਿਚੋਂ ਰਿਜ਼ਲਟ ਕੁਛ ਵੀ ਨਹੀਂ ਕੱਢਦੇ ਆ ਹੁਣ ਜਿਹੜੀਆਂ ਉੱਥੇ ਮੌਤਾਂ ਹੋਈਆਂ 22 ਮੌਤਾਂ ਹੋ ਗਈਆਂ ਉਹ ਹੋਈਆਂ ਵੀ ਮੁੱਖ ਮੰਤਰੀ ਦੇ ਆਪਣੇ ਹਲਕੇ ਦੇ ਵਿੱਚ ਆ ਤੇ ਹਾਲੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਤੇ ਜੇ ਇਹਨਾਂ ਦੇ ਭਗਵੰਤ ਮਾਨ ਜੀ ਦੇ ਪਹਿਲਾ ਬਿਆਨ ਦੇਖੇ ਜਾਣ ਤੇ ਇਹ ਕਹਿੰਦੇ ਜਦੋਂ ਤਰਨ ਤਰਨ ਕਾਂਡ ਹੋਇਆ ਤੇ ਪਰਚੇ ਦਰਜ ਹੋਣ ਤੇ ਔਰ ਸਾਰੇ ਫੜੇ ਜਾਣ ਪਰ ਅੱਜ ਨਾ ਫਾੜ ਹੋਏ ਤੇ ਨਾ ਪਰਚੇ ਦਰਜ ਹੋਏ ਇਹ ਪੰਜਾਬ ਦੀ ਸਰਕਾਰ ਦੀ ਜਿਹੜੀ ਵੱਡੀ ਫੇਲਰ ਆ ਸੋ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਕਈ ਵਾਰੀ ਨਫਰਤ ਭਰਪੂਰ ਗਰਬਾਣੀ ਦੇ ਵਿੱਚ ਗਰਬਾਣੀ ਦੇ ਛੋਟ ਜਾਂ ਸਿੱਖ ਸਿਧਾਂਤਾਂ ਦੀ ਜਿਹੜੀ ਕੀਤੀ ਜਾਂਦੀ ਆ ਕਦਾਰਕਸ਼ੀ ਉਹ ਵੀ ਅਸੀਂ ਸੰਕਲਨਕ ਮੇੜੇ ਵੀ ਸਕੇ ਕਿ ਇਹਦੇ ਉੱਤੇ ਜਿਹੜੀ ਆ ਠੋਕ ਮੀ ਕਾਰਵਾਈ ਕੀਤੀ ਜਾਵੇ ਤਾਂ ਕਿ ਉਹ ਜਿਹੜੇ ਨਫਰਤੀ ਫਲਾ ਰਹੇ ਆ ਉਹ ਨਫਰਤ ਦੀਆਂ ਭਾਵਨਾਵਾਂ ਫਿਰ ਕਈ ਵਾਰੀ ਸਮਾਜਿਕ ਤੌਰ ਤੇ ਪਰੇਸ਼ਾਨੀ ਦਾ ਕਾਰਨ ਬਣਦੀਆਂ ਤੋ ਇਹ ਅੱਜ ਸਾਡੀਆਂ ਮੁੱਖ ਤੌਰ ਤੇ ਸਾਰੀਆਂ ਬਜਟ اجلاس ਦੇ ਨਾਲ ਮੰਗਰਾ ਸ। ਹਾਂਜੀ ਵਿੱਦਿਕ ਅਦਾਰਿਆਂ ਤੋਂ ਜਿਹੜੇ ਬਜਟ ਦੀ ਤਰ੍ਹਾਂ ਸ੍ਰੋਣੀ ਕਮੇਟੀ ਬਜਟਨ ਦਿੱਤੀ ਜਾਂਦੀ ਕਿੱਥੋਂ ਵਿਆਜ ਦੇ। ਦੇਖੋ ਅੱਜ ਮਹਿਤਾ ਸਾਹਿਬ ਨੇ ਜਿਹੜੇ ਬਜਟ ਪੇਸ਼ ਕੀਤਾ ਸੀ ਇਹ ਬਜਟ ਜਿਹੜਾ 12 ਆਰਬ 60 ਕਰੋੜ ਰੁਪਏ ਦਾ ਤੇ ਜਿਹੜਾ ਪੰਜਾਬ ਸਰਕਾਰ ਦਾ 2 ਕਰੋੜ ਤੋਂ ਵੀ ਉੱਤੇ ਆ 0.9% ਵੰਦਾ 0.9 ਸਮਝਦੇ ਆ ਆ ਕਾਰਪੋਰੇਸ਼ਨ ਦਾ ਸ਼ਾਇਦ ਅੰਮਰਸਰ ਦਾ ਵੱਡਾ ਹੋਵੇ ਇਹ ਸਾਰਾ ਓਵਰਆਲ ਸਾਡਾ ਬਜਟ ਆ। ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਪਰਮੰਧ ਵਿੱਚੋਂ ਸ਼ੋਮਣੀ ਕਮੇਟੀ ਦਾ ਦਸਵੰਧ ਸਾਰੇ ਪਾ ਕੇ ਆਮ ਲੋਕ ਉਹਦਾ ਹੀ ਕਹਾਣੀ ਕਈ ਵਾਰੀ ਕਹਿੰਦੇ ਮਿੰਨ ਦਾ ਵਕੀਲ ਵੀ ਕਈ ਵਾਰੀ ਕਹਿੰਦੇ ਕਿ ਜੀ ਪੰਜਾਬ ਸਰਕਾਰ ਦੇ ਨਾਲ ਬਜਟ ਮੈਂ ਕਿਹਨੇ ਕਹਦੇ ਪੜਤਾ ਲਾਓ ਆ ਅੱਜ ਜਿਹੜਾ ਆ ਇਹ 12 ਅਰਬ 60 ਕਰੋੜ ਰੁਪਏ ਦਾ ਜਿਹੜਾ ਬਜਟ ਆ ਉਹ ਅੱਜ ਰੂਪ ਨੂੰ ਸਾਰਿਆਂ ਦੇ ਕੀਤਾ ਗਿਆ ਅੱਜ ਵਿਦੇਸ਼ਾਂ ਦੇ ਵਿੱਚ ਹਾਂਜੀ ਉਹ ਅਸੀਂ ਧਰਮ ਪ੍ਰਚਾਰ ਦੇ ਵਿੱਚੋਂ ਕਰ ਲੈਂਦੇ ਹਾਂ ਖਰਚ ਉਹ ਸਾਡਾ ਪ੍ਰੋਬਲਮ ਹੈ ਜੀ ਵਿਦੇਸ਼ਾਂ ਦੇ ਵਿੱਚ ਬਹੁਤਾਂ ਦੇ ਘੰਟੇ ਵਿੱਚ ਸਿੱਖ ਵਸਦੇ ਆ ਜੀ ਇਹ ਆਪਣਾ ਬਜਟ ਸਾਰਾ ਪੰਜਾਬ 베ਸ ਗਿਆ ਕਿ ਉਹਨਾਂ ਦੇ ਧਰਮ ਪ੍ਰਚਾਰ ਵਾਸਤੇ ਉੱਥੇ ਜਾ ਕੇ ਜਾਂ ਉੱਥੇ ਸਿੱਖ ਸੈਂਟਰ ਬਣਾਉਣ ਵਾਸਤੇ ਕੋਈ ਬਜਟ ਚ ਰੱਖਿਆ ਮੈਂ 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 ਤੁਹਾਡੇ ਧਿਆਨ ਕੋਚ ਦੀ ਲਿਆ ਦਿਆਂ ਅਸੀਂ ਇੱਕ ਵੱਡੀ ਰਾਸ਼ੀ ਵਿਦੇਸ਼ਾਂ ਲਈ ਵੀ ਰੱਖੀ ਹੋਆ ਉਹ ਸਾਡੇ ਕੋਲ ਸਰਖੇ ਤੇ ਪਈਆ ਤੇ ਐਤਕੇ ਵੀ ਧਰਮ ਪ੍ਰਚਾਰ ਦੇ 100 ਕਰੋੜ ਬਜਟ ਦੇ ਵਿੱਚੋਂ ਅਸੀਂ ਰੱਖਣੀ ਆ ਤੇ ਉਹਦਾ ਤੁਸੀਂ ਆਉਦੇ ਦਿਨਾਂ ਚ ਦੇਖੋਗੇ ਅਸੀਂ ਕੋ ਰੂਪਰੇਖਾ ਨਮੀ ਤੁਹਾਡੇ ਸਾਹਮਣੇ ਆਜੂ ਮੈਂ ਕਈ ਵਾਰੀ ਕਿਉਂਕਿ ਐਲਾਨ ਨਹੀਂ ਕਰਦਾ ਐਲਾਨ ਐਲਾਨ ਰਹਿ ਜਾਂਦੇ ਆ ਆਉਂਦੇ ਦਿਨਾਂ 'ਚ ਦੇਖੋਗੇ ਤੁਸੀਂ ਵੱਡੀ ਰਾਸ਼ੀ ਰੱਖੀ ਹੋਆ ਤੇ ਉੱਥੇ ਜਾ ਕੇ ਜੇ ਗੁਰੂ ਨੇ ਕਿਰਪਾ ਕਰ ਦਿੱਤੀ ਤਾਂ ਤੁਹਾਨੂੰ ਨਜ਼ਰੀ ਵੀ ਪੈ ਜੇ ਪਤਾ ਨਹੀਂ ਗਿੱਦੇ ਕਦਾਰਿਆਂ ਦੇ ਜਿਹੜੇ ਆਪਣੇ EMPLOYEES ਨੇ ਉਹਨਾਂ ਦੀਆਂ ਤਨਖਾਹਾਂ ਪੈਂਡਿੰਗ ਆ ਉਹਦੇ ਲਈ ਕੁਝ ਰੱਖਿਆ ਗਿਆ ਆ ਐਤ ਕੀ ਅਪ੍ਰੈਲ ਦੇ ਵਿੱਚ ਮਾਰਚ 24 ਤੱਕ ਬਿਲਕੁਲ ਪਿਛਲਾ ਸਾਰਾ ਬਕਾਇਆ ਅਪਡੇਟ ਕਰਕੇ ਕਲੀਅਰ ਕਰਤਾ ਜਾਊਗਾ ਪਤਾ ਨਹੀਂ ਹਰਿਆਣੇ ਵਾਸਤੇ ਕੋਈ ਬਜਟ ਕੀ ਖਾਸ ਹਰਿਆਣੇ ਲਈ ਅਸੀਂ ਨੇੜੇ ਪੀੜੀ ਜਿਹੜਾ ਸਾਡਾ ਹਸਪੀਟਲ ਆ ਉਹਨੂੰ ਅਸੀਂ 8 ਕਰੋੜ ਰੁਪਈਆ ਸਾਲ ਦਾ ਦਿੰਨੇ ਆ ਐਤਿਕ ਵੀ 8 ਕਰੋੜ ਰੱਖਿਆ ਇਸ 8 ਕਰੋੜ ਤੋਂ ਇਲਾਵਾ ਅਸੀਂ ਪਿਛਲੇ ਸਾਲ ਫੈਸਲਾ ਕੀਤਾ ਸੀ ਕਿ ਉੱਥੇ ਕੈਥ ਲੈਬ ਦੀ ਬਹੁਤ ਲੋੜ ਹੈ ਲੋਕਾਂ ਦੇ ਸਟੈਂਟ ਪੈਂਦੇ ਆ ਲੋਕਾਂ ਦੇ ਹੁਣ ਆਪ ਕੋਨ ਬਾਈਪਾਸ ਹੁੰਦੀ ਆ ਉਹ ਸਾਡੀ ਗੁਰੂ ਨੇ ਕਿਰਪਾ ਕੀਤੀ ਤੇ ਮੈਂ ਮੋਸਟ ਲਾਈਕਲੀ ਮਹੀਨੇ ਦੇ ਵਿੱਚ ਉਹ ਸ਼ੁਰੂ ਕਰ ਦਾਂਗੇ ਉਹ ਤੋਂ ਇਲਾਵਾ ਅਸੀਂ 100 ਬੈੱਡ ਦਾ ਇੱਕ ਹਸਪੀਟਲ ਕਾਲਜ ਦੇ ਰੂਪ ਦੇ ਵਿੱਚ ਉਹ ਸਾਡਾ ਲੋਨ ਸੈਂਕਸ਼ਨ ਹੋ ਚੁੱਕਾ ਉਹ ਅਸੀਂ ਗੁਰੂ ਸਾਹਿਬ ਕਿਰਪਾ ਕਰਨ ਕਿਉਂਕਿ ਹਸਪੀਟਲ ਬਣਾਣਾ ਕਾਲਜ ਬਣਾਣਾ ਤੇ ਉਸ ਤਾਰਿਖ ਦੇ ਸਾਡਾ ਓਪੀਡੀ ਉਥੇ ਆਲਰੇਡੀ ਚੱਲਦੀ ਆ ਤੇ ਅਸੀਂ ਉਹਨਾਂ ਦਾ ਵੀ ਜਿਹੜਾ ਆ ਉਹ ਜੇ 사ਤਗੁਰ ਨੇ ਕਿਰਪਾ ਕੀਤੀ ਨੈਕਸਟ ਇਅਰ ਜਿਹੜਾ ਆ ਉਹ ਵੀ ਸ਼ੁਰੂ ਕਰਦੇ ਹਾਂ ਪਤਾਂ ਜੀ ਪਾਰਦਰਸ਼ਤਾ ਦੀ ਗੱਲ ਕੀਤੀ ਜਾਂਦੀ ਹੈ ਪਾਰਦਰਸ਼ਤਾ ਦੀ ਮੰਗਿਆ ਕੋਈ ਤਜਵੀਜ਼ ਹੈ ਉਸੇ ਬਾਅਦ ਚਪਾਈ ਕਰਨ ਦੀ ਵਿਦੇਸ਼ਾਂ ਦੇ ਗੁਰਪ੍ਰਸਾਦ ਦੀ ਸੁਪਾ ਦੀ ਬੜੀ ਮੰਗ ਹੈ ਇਹ ਚਲੋ ਕਿਉਂਕਿ ਉਥੇ ਇੰਨੀ ਮੰਗ ਨਹੀਂ ਪਰ ਮੈਂ ਆਪਣਾ ਹਾਲੇ ਅਸੀਂ ਇਹਦੇ ਵਿਚਾਰ ਦੇ ਵਿੱਚ ਆ ਰੂਪ ਰੂ ਹੋ ਰਹੇ ਹੈ ਪਈਦਾ ਕੀ ਓਵਰਲ ਕੀ ਹਾਲ ਤੱਕ ਕਿਵੇਂ ਕੱਢਣਾ ਤਾਂ ਦੀ ਪਾਰਦਰਸ਼ਤਾ ਦੀ ਗੱਲ ਕੀਤੀ ਜਾਂਦੀ ਹੈ ਸਚਕਣ ਚੇਰੇ ਮੰਦਨ ਸਾਹਿਬ ਦੇ ਮੁੱਖ ਗਰੰਤੀ ਨੇ ਚਾਰ ਹੋਰ ਗਰੰਤੀ ਰੱਖਣ ਦੀ ਮੰਗਲ ਕੀਤੀ ਸੀ ਤੁਸੀਂ ਦੋ ਗਰੰਤੀਆਂ ਦੀ ਆੜ ਦਿੱਤੀ ਸੀ ਪਰ ਦੋ ਗਰੰਤੀਆਂ ਦਾ ਨਾਮ ਹੀ ਜਿਹੜਾ ਜਨਤਾ ਕੋਣਾ ਸ਼ੁਰੂ ਹੋ ਗਿਆ ਕਹਿੰਨੀ ਭਲਵਿੰਦਰ ਸਿੰਘ ਬੋਟਰ ਤੇ ਭਾਈ ਉਹ ਐਵੇਂ ਆਪਣੇ ਇਹ ਤਾਂ ਅਮਰ ਅਮਰ ਅਮਰਪਾਲ ਕਿਸੇ ਦਾ ਕਹੀ ਜਾਵੇ ਜਿੰਨੇ ਚਿਰ ਇੰਟਰਵਿਊ ਨਹੀਂ ਹੁੰਦੇ ਹਾਲੇ ਤਾਂ ਉਹ ਆਪਣੇ ਬੈਠ ਕੇ ਕਮੇਟੀ ਬਣਨੀ ਆ ਬਣੀ ਵੀ ਸੀ ਹੁਣ ਕਮੇਟੀ ਮੈਂ ਨਵੀਂ ਬਣਾ ਰਿਆਂ ਕਮੇਟੀ ਬਣਾ ਕੇ ਉਹ ਤਾਂ ਸਾਡਾ ਧਾਰਮਿਕ ਮੁੱਦਾ ਆ ਆਪਾਂ ਆਪਾਂ ਗਿਆਸ ਰਾਂਗੇ ਉਹਨਾਂ ਲਈ ਜਾਈਏ ਅੰਮ੍ਰਿਤਪਾਲ ਜੀ ਬਹੁਤ ਹੀ ਨੋਟਰੀ ਸਾਹਿਬ ਸਾਹਿਬ